ਸੈਨਾ ਹਿੰਦੁਸਤਾਨ 'ਚ ਸ਼ਾਮਲ ਹੋਏ।
ਤਰੁਨਪਾਲ ਕੋਹਲੀ ਜੀ ਨੂੰ ਸ਼ਿਵ ਸੈਨਾ ਦੇ ਵਿੱਚ ਅਹੁਦੇਦਾਰੀ 'ਚ ਨਿਯੁਕਤ ਕੀਤਾ ਜਾ ਰਿਹਾ। ਲਓ ਜੀ, ਗੱਲ ਕਰਦੇ ਇਹਨਾਂ ਨਾਲ। ਹਾਂਜੀ ਸਰ, ਸਾਡੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਰ, ਤੁਸੀਂ ਅੱਜ ਤਰੁਨਪਾਲ ਕੋਹਲੀ ਜੀ ਨੂੰ ਅਹੁਦੇਦਾਰੀ ਦੇ ਰਹੇ ਹੋ। ਸਰ, ਦੱਸ ਦਿਓ ਕੀ ਅਹੁਦੇਦਾਰੀ ਦਿੱਤੀ ਇਹਨਾਂ ਨੂੰ?
ਤਰੁਨਪਾਲ ਸਿੰਘ ਕੋਹਲੀ ਸਾਹਿਬ, ਜਿਹੜੇ ਕਿ ਸ਼ਿਵ ਸੈਨਾ ਹਿੰਦੁਸਤਾਨ ਦੇ ਯੁਵਾ ਇਕਾਈ ਦੇ ਪੰਜਾਬ ਦੇ ਚੇਅਰਮੈਨ ਸ੍ਰੀ ਅਮਰਜੀਤ ਬੰਟੀ ਨਾਲ ਬਹੁਤ ਦਿਨਾਂ ਤੋਂ ਸਕਰੀਏ ਨੇ, ਉਹਨਾਂ ਨੂੰ ਅੱਜ ਵਿਧੀ ਪੂਰਵਕ ਸ਼ਿਵ ਸੈਨਾ ਹਿੰਦੁਸਤਾਨ 'ਚ ਸ਼ਾਮਲ ਕੀਤਾ ਹੈ। ਔਰ ਕਿਉਂਕਿ ਇਹ ਬਹੁਤ ਹੀ ਮਿਹਨਤੀ ਨੇ, ਇੰਟੈਲੀਜੈਂਟ ਨੇ, ਇਹਨਾਂ ਨੂੰ ਸ਼ਿਵ ਸੈਨਾ ਹਿੰਦੁਸਤਾਨ ਜ਼ਿਲ੍ਹਾ ਪਟਿਆਲਾ ਦਾ ਮੀਡੀਆ ਸੰਯੋਜਕ, ਮੀਡੀਆ ਜਿਹੜਾ ਸੋਸ਼ਲ ਮੀਡੀਆ ਦਾ ਇੰਚਾਰਜ ਨਿਯੁਕਤ ਕੀਤਾ ਹੈ। ਇਹ ਅੱਜ ਤੋਂ ਬਾਅਦ ਸ਼ਿਵ ਸੈਨਾ ਹਿੰਦੁਸਤਾਨ ਪਟਿਆਲਾ ਜ਼ਿਲ੍ਹੇ ਦੇ ਸੋਸ਼ਲ ਐਕਟੀਵਿਟੀਜ਼ ਨੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਣਗੇ। ਔਰ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਚੋਣਾਂ ਦਾ ਸਮਾਂ ਆ ਗਿਆ, ਤਾਂ ਇੱਕ ਸੋਸ਼ਲ ਮੀਡੀਆ ਦਾ ਵੀ ਪ੍ਰਭਾਰ ਜਿਹੜਾ ਹੈ ਉਹ ਇਹਨਾਂ ਨੂੰ ਦਿੱਤਾ ਗਿਆ ਹੈ, ਜਿਹਦੇ ਲਈ ਇਹ ਸ਼ਿਵ ਸੈਨਾ ਹਿੰਦੁਸਤਾਨ ਦੇ ਲਈ ਜਿੰਨਾ ਵੀ ਅੱਛੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਪਾਰਟੀ ਦੀ ਵਿਚਾਰਧਾਰਾ ਨੂੰ, ਪਾਰਟੀ ਦੀਆਂ ਨੀਤੀਆਂ ਨੂੰ ਪ੍ਰਚਾਰਿਤ ਔਰ ਪ੍ਰਸਾਰਿਤ ਕਰਨ।
ਹਾਂਜੀ ਸਰ, ਪਹਿਲਾਂ ਸਾਡੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਪਵਨ ਕੁਮਾਰ ਗੁਪਤਾ ਜੀ ਨੇ ਅਹੁਦੇਦਾਰੀ ਦਿੱਤੀ ਹੈ।
ਮੈਂ ਪਿਛਲੇ 4 ਮਹੀਨੇ ਤੋਂ ਅਮਰਜੀਤ ਸਿੰਘ ਬੰਟੀ ਨਾਲ ਜਾਂਦਾ ਸੀ, ਜਿਸ ਦੇ ਮੈਨੂੰ ਬਹੁਤ ਅੱਛਾ ਲੱਗਿਆ ਪਵਨ ਗੁਪਤਾ ਜੀ ਦੇ ਨਾਲ, ਜਿਸ ਕਰਕੇ ਕੰਮ ਕਰਕੇ ਵੀ ਤੇ ਨਾਲ ਮੈਨੂੰ ਬਹੁਤ ਹੀ ਐਜ਼ ਇੱਕ ਫੈਮਿਲੀ ਦੀ ਤਰ੍ਹਾਂ ਇਹਨਾਂ ਨੇ ਮੈਨੂੰ ਟਰੀਟ ਕੀਤਾ ਹੈ ਤੇ ਜਿਨ੍ਹਾਂ ਨੇ ਮੈਨੂੰ ਅਹੁਦਾ ਦਿੱਤਾ ਇਸ ਚੀਜ਼ ਦਾ, ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ ਪੈਰ ਛੂ ਕੇ। ਇਹਨਾਂ ਨੇ ਮੈਨੂੰ ਇੰਨਾ ਜੋਗਾ ਸਮਝਿਆ ਹੈ। ਤੇ ਮੈਂ ਆਪਣੀ ਇਮਾਨਦਾਰੀ ਨਾਲ, ਆਪਣੇ ਦਿਲ ਨਾਲ, ਹਿੰਮਤ ਨਾਲ ਇਸ ਚੀਜ਼ ਨੂੰ ਬਹੁਤ ਅੱਗੇ ਲੈ ਕੇ ਜਾਵਾਂਗਾ।
ਸਰ, ਤੁਸੀਂ ਕੁਝ ਖਾਸੀਅਤ ਦੱਸ ਸਕਦੇ ਹੋ ਸਰ ਦੀ, ਜਿਹੜਾ ਤੁਸੀਂ ਮਤਲਬ ਸ਼ਿਵ ਸੈਨਾ ਜੁਆਇਨ ਕੀਤੀ ਹੈ ਤੇ ਹੋਰ ਵੀ ਪਾਰਟੀਆਂ ਨੇ, ਪਰ ਤੁਸੀਂ ਇਹਨਾਂ ਨੂੰ ਚੁਣਿਆ?
ਬਿਲਕੁਲ ਜੀ, ਬਿਲਕੁਲ। ਇਹਨਾਂ ਖਾਸੀਅਤ ਇਹ ਹੈ ਕਿ ਦੇਖੋ, ਮੈਂ ਪਹਿਲੀ ਵਾਰ ਅਮਰਜੀਤ ਸਿੰਘ ਬੰਟੀ ਜੀ ਨਾਲ ਹੀ ਆਇਆ ਸੀ, ਜਿਸ ਦੇ ਲੱਗਦੇ ਮੈंने ਕੋ ਕਾਫੀ ਮੈਂਬਰ ਇਹਨਾਂ ਨਾਲ, ਜਿਵੇਂ ਕਿ ਪਾਂਡੇ ਜੀ ਹੋ ਗਏ, ਅਮਰਜੀਤ ਸਿੰਘ ਜੀ ਹੋ ਗਏ, ਮੈਡਮ ਹੋ ਗਏ, ਤੇ ਇਹ ਐਜ਼ ਇੱਕ ਹਰ ਮੈਂਬਰ ਨੂੰ ਫੈਮਿਲੀ ਨਾਲ ਟਰੀਟ ਕਰਦੇ ਆ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਮੇਰੇ ਨਾਲ ਐਜ਼ ਨਾਲ ਚੱਲ ਰਹੇ, ਇਹ ਦੇਖ ਰਹੇ ਕਿ ਮੇਰੇ ਨਾਲ ਮੇਰੀ ਫੈਮਿਲੀ ਚੱਲ ਰਹੀ ਹੈ ਨਾਲ, ਇਹ ਫੈਮਿਲੀ ਹੀ ਸਮਝਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਜੁਆਇਨ ਕੀਤਾ।
ਜੈ ਸ਼੍ਰੀ ਰਾਮ, ਜੈ ਹਿੰਦ ਰਾਸ਼ਟਰ। ਮੈਂ ਸ਼ਿਵ ਸੈਨਾ ਹਿੰਦੁਸਤਾਨ ਦਾ ਪੰਜਾਬ ਦਾ ਚੇਅਰਮੈਨ। ਕੋਹਲੀ ਸਾਹਿਬ ਨਾਲ ਬਹੁਤ ਮੇਰਾ ਪਿਆਰ ਹੈ, ਭਾਈਆਂ ਵਾਂਗੂ ਹੈ ਅਤੇ ਇਹਨਾਂ ਨਾਲ ਜੁੜੇ ਆਪਾਂ ਅਤੇ ਮੇਰੇ ਨਾਲ ਆਉਂਦੇ ਜਾਂਦੇ ਰਹੇ, ਠੀਕ ਹੈ ਜੀ। ਫਿਰ ਪ੍ਰਧਾਨ ਜੀ ਨਾਲ ਬੈਠੇ, ਬਹੁਤ ਅੱਛੀ ਇਹਨਾਂ ਨਾਲ ਗੱਲਾਂ ਬਾਤਾਂ ਹੋਈਆਂ। ਚਲੋ ਇਹਨਾਂ ਨੂੰ ਅਹੁਦੇ ਦਾ ਸਹਿਯੋਗ ਦਿੱਤਾ।
ਸਰ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਸਾਡੇ ਏਰੀਏ 'ਚ ਰਹਿੰਦੇ ਹੋ, ਬਾਗੋ ਮਾਜਰੇ, ਉੱਥੇ ਵੀ ਤੁਹਾਡੇ ਬਾਰੇ ਬਹੁਤ, ਮਤਲਬ ਤੁਹਾਨੂੰ ਬਾਈ ਫੇਸ ਸਾਰੇ ਹੀ ਜਾਣਦੇ ਨੇ ਵੀ ਤੁਸੀਂ ਜਿਹੜਾ ਸ਼ਿਵ ਸੈਨਾ ਦਾ ਤੁਸੀਂ ਇੰਨਾ ਨਾਮ ਰੋਸ਼ਨ ਕੀਤਾ ਹੈ ਤੇ ਤੁਹਾਡੇ ਨਾਲ ਲੱਗ ਕੇ ਵੀ ਕਾਫੀ ਲੋਕ ਇਹਨਾਂ ਨਾਲ ਜੁੜ ਰਹੇ ਨੇ ਤੇ ਤੁਸੀਂ ਪਾਰਟੀ ਲਈ ਬਹੁਤ ਜ਼ਿਆਦਾ ਵਧੀਆ ਵਰਕ ਕਰ ਰਹੇ ਹੋ।
ਉਹ ਤਾਂ ਪ੍ਰਧਾਨ ਜੀ ਦਾ ਸਾਡਾ ਆਸ਼ੀਰਵਾਦ ਹੈ ਜੀ, ਸਾਡੀ ਤਾਂ ਕੀ ਪਛਾਣ ਹੈ, ਪ੍ਰਧਾਨ ਜੀ ਨਾਲ ਸਾਡੀ ਪਛਾਣ ਹੈ ਸ਼ਿਵ ਸੈਨਾ ਹਿੰਦੁਸਤਾਨ ਨਾਲ ਜੀ, ਅਸੀਂ ਤਾਂ ਕੀ ਹੈ।
ਸਰ, ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਪਾਂ ਤਾਂ ਇਹ ਕਹਿੰਦੇ ਜੀ ਵਧੀਆ ਕੰਮ ਕਰੋ, ਕੋਈ ਨਸ਼ੇ ਪੱਤੇ ਤੋਂ ਦੂਰ ਰਹੋ, ਬਸ।
ਤੁਹਾਡਾ?
ਮੇਰਾ ਨਾਮ ਜੀ ਰਿੰਕੂ ਭਾਰਦਵਾਜ ਆ, ਮੈਂ ਸ਼ਿਵ ਸੈਨਾ ਹਿੰਦੁਸਤਾਨ IT cell ਦਾ ਪੰਜਾਬ ਪ੍ਰਧਾਨ ਹਾਂ ਜੀ।
ਸਰ, ਅੱਜ ਦੀ ਮੀਟਿੰਗ ਬਾਰੇ ਦੱਸੋ।
ਅੱਜ ਦੀ ਮੀਟਿੰਗ ਹੈ ਜੀ ਕਿ ਆਪਣੇ ਜਿਹੜੇ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਯੁਵਾ ਚੇਅਰਮੈਨ ਨੇ ਅਮਰਜੀਤ ਬੰਟੀ, ਉਹਨਾਂ ਜੀ ਦੇ ਜਿਹੜੇ ਮਿੱਤਰ ਨੇ ਤਰੁਨ ਪਾਲ ਸਿੰਘ ਕੋਹਲੀ ਜੀ, ਅੱਜ ਸ਼ਿਵ ਸੈਨਾ ਹਿੰਦੁਸਤਾਨ ਵਿੱਚ ਪ੍ਰਧਾਨ ਜੀ ਦੁਆਰਾ ਸ਼ਾਮਲ ਕੀਤਾ ਗਿਆ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਨੂੰ ਉਮੀਦ ਵੀ ਹੈ ਕਿ ਇਹ ਪਾਰਟੀ ਲਈ ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਕਰਨਗੇ।